ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ, ਪ੍ਰੈਸ ਦੇ ਮਾਧਿਅਮ ਰਾਹੀਂ ਮੈਂ ਸਮੁੱਚੇ ਦਲਿਤ ਭਾਈਚਾਰੇ ਨੂੰ ਇਸ ਗੱਲ ਦੇ ਵਾਸਤੇ ਉਹਨਾਂ ਨੂੰ ਪ੍ਰਣਾਮ ਕਰਦਾ ਤੇ ਵਧਾਈ ਵੀ ਦਿੰਦਾ ਕਿ ਸਮੁੱਚਾ ਜੋ ਦਲਿਤ ਭਾਈਚਾਰਾ ਹੈ ਪੰਜਾਬ ਦੇ ਵਿੱਚ, ਉਹ ਬਿਖਰਿਆ ਪਿਆ ਹੈ, ਤੀਲਾ ਤੀਲਾ ਹੋਇਆ ਪਿਆ। ਭਾਵੇਂ ਉਹ ਪੋਲੀਟੀਕਲ ਪਾਰਟੀਆਂ ਦੇ ਤੌਰ ਤੇ ਹੋਵੇ ਜਾਂ ਉਹ ਜਥੇਬੰਦੀਆਂ ਦੇ ਤੌਰ ਤੇ ਹੋਵੇ ਜਾਂ ਜਾਤ ਆਧਾਰਿਤ ਖਾਸ ਮੁੱਦਿਆਂ ਨੂੰ ਲੈ ਕੇ ਉਹ ਇਕੱਤਰ ਹੋਇਆ ਹੋਵੇ ਆਪੋ ਆਪਣੇ ਵਿਸ਼ੇਸ਼ ਮੋਟਿਵ ਵਾਸਤੇ। ਪਰ ਅੱਜ ਦੀ ਮੀਟਿੰਗ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਉੱਭਰ ਕੇ ਸਾਫ਼ ਹੋ ਗਈਆਂ ਨੇ, ਵਿਸ਼ੇਸ਼ ਨੇ ਕਿ ਇਹ ਜਿਹੜਾ ਮੋਰਚਾ ਬਣਾ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਐਸਸੀ ਭਾਈਚਾਰੇ ਦੇ, ਪੰਜਾਬ ਦੇ ਦਲਿਤ ਭਾਈਚਾਰੇ ਦੇ ਮੁੱਦੇ ਨੇ, ਉਹਨਾਂ ਨੂੰ ਐਡਰੈਸ ਕਰਨ ਵਾਸਤੇ ਲਗਾਤਾਰ ਕੰਮ ਕਰਦਾ ਰਹੂਗਾ। ਇਸ ਮੋਰਚੇ ਦਾ, ਸੰਯੁਕਤ ਦਲਿਤ ਮੋਰਚੇ ਦਾ ਕਿਸੇ ਪਾਰਟੀ ਵਿਸ਼ੇਸ਼ ਜਾਂ ਧਰਮ ਵਿਸ਼ੇਸ਼ ਜਾਂ ਕਿਸੇ ਵੀ ਵਿਚਾਰਧਾਰਾ ਵਿਸ਼ੇਸ਼ ਦੇ ਨਾਲ ਕੋਈ ਸੰਬੰਧ ਨਹੀਂ। ਇੱਕ ਗੱਲ ਇਹ ਵੀ ਆਈ ਕਿ ਕਲੀਅਰ ਹੋਈ ਹੈ ਕਿ ਵੇਖੋ, ਕਈ ਵਾਰੀ ਇਹ ਵਿਚਾਰ ਲਿਆ ਜਾਂਦਾ ਵੀ ਜਿਹੜੀ ਕੋਈ ਜਿਹੜੀ ਹੈ ਜਥੇਬੰਦੀ ਹੈ, ਜਿਹੜਾ ਕੋਈ ਮੋਰਚਾ ਹੈ, ਕਿਸੇ so and so called political party ਦੇ ਨਾਲ ਨਹੀਂ ਚੱਲਦੀ, ਉਹਦੀ ਵਿਚਾਰਧਾਰਾ ਦੇ ਨਾਲ ਨਹੀਂ ਸਹਿਮਤ, ਉਹਨੂੰ ਇਹ ਸਮਝ ਲਿਆ ਜਾਂਦਾ ਹੈ ਤੇ ਇੰਟਰਪ੍ਰੀਟੇਸ਼ਨ ਇਸ ਢੰਗ ਦੇ ਨਾਲ ਗਲਤ ਕਰ ਦਿੱਤੀ ਜਾਂਦੀ ਹੈ ਕਿ ਉਹ ਅੰਬੇਡਕਰਵਾਦ ਦੇ ਵਿਰੋਧ ਦੇ ਵਿੱਚ ਚੱਲਦੀ ਹੈ, ਜਦੋਂ ਕਿ ਅਜਿਹਾ ਕੁਝ ਨਹੀਂ ਹੈ। ਅੰਬੇਡਕਰਵਾਦ ਵੱਖਰੀ ਗੱਲ ਹੈ, ਦੂਸਰੇ ਪਾਸੇ ਪੋਲੀਟੀਕਲ ਜਿਹੜੀਆਂ ਨੇ ਪਾਰਟੀਆਂ ਨੇ ਉਹ ਵੱਖਰੀ ਗੱਲ ਹੈ, ਤੇ ਜਿਹੜਾ ਸੰਯੁਕਤ ਦਲਿਤ ਮੋਰਚਾ ਹੈ ਇਹ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਧਿਰ ਨਹੀਂ ਹੈ। ਇਹ ਗੱਲ ਕਲੀਅਰ ਹੈ। ਇਹ ਜਿੰਨੇ ਦਲਿਤ ਮੁੱਦਿਆਂ ਦੇ ਉੱਤੇ ਜਿੰਨੇ ਅੱਜ ਜਿਹੜੇ ਅਸੀਂ ਸਾਰਿਆਂ ਨੂੰ ਦੱਸੇ ਵੀ ਨੇ, ਉਹਨਾਂ ਮੁੱਦਿਆਂ ਦੇ ਉੱਤੇ ਵਿਚਾਰ ਵੀ ਹੋਈ ਆ। ਉਹਨਾਂ ਵਿਚਾਰਾਂ ਤੋਂ ਇਹ ਗੱਲ ਕਲੀਅਰ ਹੈ, ਇਹ ਗੱਲ ਕੇਂਦਰਿਤ ਰਹੂਗੀ ਕਿ ਜਿਹੜਾ ਸੰਯੁਕਤ ਦਲਿਤ ਮੋਰਚਾ ਇਹਦੇ ਤੇ ਪਹਿਰਾ ਦਿੰਦਾ ਰਹੂਗਾ। ਇੱਕ ਗੱਲ ਮੈਂ ਹੋਰ ਕਹਿ ਦੇਵਾਂ ਮੇਰੀ ਕਾਈਂਡਲੀ ਕਿ ਵੇਖੋ, ਜਿਹੜੇ ਲੋਕ ਲੜਾਈਆਂ ਲੜ ਰਹੇ ਨੇ, ਹੁਣ ਹੁੰਦਾ ਕੀ ਆ, ਜਿਹੜੇ ਲੋਕ ਸੰਯੁਕਤ ਦਲਿਤ ਮੋਰਚੇ ਵਿੱਚ ਸ਼ਾਮਲ ਧਿਰਾਂ ਨੇ, ਜਿਵੇਂ ਮੈਂ ਜਿਹੜੀ ਹੈ ਸਾਡੀ ਜਥੇਬੰਦੀ ਹੈ ਹਾਸ਼ੀਆ ਲੋਕ ਦਲ, ਹਾਸ਼ੀਆ ਲੋਕ ਦਲ ਜਾਂ ਸਾਥੀ ਕਾਲੀ ਜੀ ਆਪਣੀ ਜਥੇਬੰਦੀ ਦੇ ਵਿੱਚ ਕੰਮ ਕਰਦੇ ਨੇ, ਤੇ ਜਿਹੜੇ ਲੋਕ ਜਥੇਬੰਦੀਆਂ ਨੂੰ ਰੀਪ੍ਰਜੈਂਟ ਕਰਨ ਵਾਲੇ ਹੁੰਦੇ ਨੇ, ਤੇ ਬਹੁਤੀ ਵਾਰ ਉਹਨਾਂ ਲੋਕਾਂ ਤੇ ਕਈ ਤਰ੍ਹਾਂ ਦਾ ਉਤਪੀੜਨ ਹੁੰਦਾ, ਜਿਵੇਂ ਸਾਥੀ ਕਾਲੀ ਜੀ ਤੇ ਹੀ ਆ, ਲੋਕਲ ਤੌਰ ਤੇ ਨਜਾਇਜ਼ ਪਰਚੇ ਹੋਏ ਆ। ਇਹ ਜਿਹੜਾ ਇਹ ਇਸ ਸੰਯੁਕਤ ਦਲਿਤ ਮੋਰਚੇ ਦੇ ਵਿੱਚ ਇਸ ਗੱਲ ਦਾ ਫੈਸਲਾ ਕੀਤਾ ਤੇ ਇਸ ਗੱਲ ਦਾ ਖੰਡਨ ਕਰਦੇ ਹਾਂ ਵੀ ਜਿਹੜੇ ਇਹੋ ਜਿਹੇ ਸਾਥੀਆਂ ਦੇ ਸਾਥੀ ਕਾਲੀ ਜੀ ਦੇ ਉੱਤੇ ਪਰਚੇ ਨਜਾਇਜ਼ ਹੋਏ ਨੇ, ਉਹਨਾਂ ਨੂੰ ਜਿਹੜਾ ਰੱਦ ਕੀਤਾ ਜਾਣਾ ਬਣਦਾ। ਤੇ ਜੇਕਰ ਰੱਦ ਨਾ ਕੀਤਾ ਗਿਆ ਤਾਂ ਹੁਣ ਸਾਡੀ ਜਿਹੜੀ ਹੈ ਬਰਨਾਲੇ ਦੇ ਵਿੱਚ 3 ਅਗਸਤ ਨੂੰ ਇੱਕ ਸਾਡੀ ਕਨਵੈਨਸ਼ਨ ਹੋਣ ਜਾ ਰਹੀ ਹੈ ਤੇ ਉਸ ਕਨਵੈਨਸ਼ਨ ਤੋਂ ਬਾਅਦ ਸਾਨੂੰ ਤਿੱਖੇ ਫੈਸਲੇ ਵੀ ਲੈਣੇ ਪੈ ਸਕਦੇ ਨੇ। ਸੋ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਜਿਹੜੇ ਲੋਕ ਲੋਕਾਂ ਦੇ ਹਿੱਤਾਂ ਦੀ ਲੜਾਈ ਲੜਦੇ ਨੇ, ਉਹਨਾਂ ਨੂੰ ਦੱਬਣ ਵਾਸਤੇ ਉਹਨਾਂ ਤੇ ਨਜਾਇਜ਼ ਪਰਚੇ ਕਰਨੇ ਜਿਹੜੀ ਬਹੁਤ ਹੀ ਮੰਦਭਾਗੀ ਘਟਨਾ ਹੈ। ਤੇ ਅਸੀਂ ਸੰਯੁਕਤ ਦਲਿਤ ਮੋਰਚੇ ਦੇ ਵਿੱਚ ਇਹ ਵੀ ਗੱਲ ਲਿਆ ਰਹੇ ਹਾਂ ਕਿ ਜਿਹੜੇ ਜਥੇਬੰਦੀਆਂ ਦੇ ਨੁਮਾਇੰਦੇ ਨੇ, ਜੇਕਰ ਉਹਨਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਧੱਕਾ ਹੁੰਦਾ, ਕੋਈ ਰਾਜਨੀਤਿਕ ਤੌਰ ਤੇ ਹੁੰਦਾ, ਕੋਈ ਸਰਕਾਰ ਤੌਰ ਤੇ ਹੁੰਦਾ, ਪੁਲਿਸ ਪ੍ਰਸ਼ਾਸਨ ਦੇ ਤੌਰ ਤੇ ਹੁੰਦਾ, ਸੰਯੁਕਤ ਦਲਿਤ ਮੋਰਚਾ ਇਕੱਠਿਆਂ ਹੋ ਕੇ ਉਹਦਾ ਵਿਰੋਧ ਕਰਦਾ ਰਹੂਗਾ। ਤੇ ਅੱਜ ਦੀ ਜੋ ਮੀਟਿੰਗ ਦਾ ਵਿਸ਼ੇਸ਼ ਕਾਰਨ ਸੀਗਾ ਕਿ ਉਹ ਇਹ ਸੀਗਾ ਕਿ ਅਸੀਂ ਜਿੰਨੀਆਂ ਇਸ ਜਥੇਬੰਦੀਆਂ ਨੇ ਵੱਖ-ਵੱਖ ਪੰਜਾਬ ਦੇ ਜੇ ਏਰੀਆ ਦੇ ਵਿੱਚ ਕੰਮ ਕਰਦੀਆਂ, ਉਹ ਭਾਵੇਂ ਤਹਿਸੀਲ ਪੱਧਰ ਤੇ ਕਰਦੀਆਂ ਨੇ, ਬਲਾਕ ਪੱਧਰ ਤੇ ਕਰਦੀਆਂ ਨੇ, ਜ਼ਿਲ੍ਹਾ ਪੱਧਰ ਤੇ ਕਰਦੀਆਂ, ਉਸ ਉਸ ਪੱਧਰ ਤੇ ਜਿਸ ਦੀ ਜਿੰਨੀ ਸਮਰੱਥਾ ਹੈ ਉਹਨੂੰ ਨਾਲ ਲੈਣ ਦਾ ਯਤਨ ਕਰਾਂਗੇ ਤੇ ਉਹਨਾਂ ਨੂੰ ਨਾਲ ਲੈਣ ਵਾਸਤੇ ਅਸੀਂ ਲਗਾਤਾਰ ਜਿਹੜੀਆਂ ਉਹ ਕੋਸ਼ਿਸ਼ ਕਰ ਰਹੇ ਹਾਂ। ਸੋ 3 ਤਰੀਕ ਦੀ ਜਿਹੜੀ 3 ਅਗਸਤ ਨੂੰ ਬਰਨਾਲੇ ਦੇ ਵਿੱਚ ਹੋਣ ਵਾਲੀ ਕਨਵੈਨਸ਼ਨ ਹੈ ਸੰਯੁਕਤ ਦਲਿਤ ਮੋਰਚੇ ਦੀ, ਉਹਦੇ ਵਾਸਤੇ ਅਸੀਂ ਸਾਰਿਆਂ ਨੂੰ, ਸਮੂਹ ਪੰਜਾਬ ਦੀਆਂ ਧਿਰਾਂ ਨੂੰ, ਜਿਹੜੀਆਂ ਕਹਿ ਲਓ ਵੀ ਸਮਾਜ ਵਾਸਤੇ ਕੰਮ ਕਰਦੀਆਂ ਨੇ, ਸੋਸ਼ਲ ਜਥੇਬੰਦੀਆਂ ਨੇ, ਉਹਨਾਂ ਨੂੰ ਆਪਣੀ ਜੀ ਆਇਆਂ ਕਹਿੰਦੇ। ਸੋ ਇਹ ਮੇਰੀ ਜਿਹੜੀ ਆ ਅੱਜ ਦੀ ਬੇਨਤੀ ਹੈ ਸਾਰੇ ਸਮਾਜ ਨੂੰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਪਹੁੰਚਣ ਵਾਲਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।